पटियाला में आज भरपूर गार्डन में 15 लाख रुपए के बनने वाली सड़कों का निर्माण विधायक अजीतपाल सिंह कोहली और मेयर कुंदन गोगिया और काउंसलर की अगुवाई में हुआ। यहीं पत्रकारों से बात करते हुए विधायक अजीतपाल सिंह कोहली ने कहा कि बरसात के कारण विकास कार्यों में देरी हो रही थी, अब मौसम अनुकूल है और इसके चलते शहर की एक भी सड़क और एक भी गली नहीं छोड़ी जाएगी। सरकार की तरफ से फंड की कोई कमी नहीं और हमारी नीति और नीयत बिल्कुल स्पष्ट है कि लोगों की सुख सुविधाओं के लिए हर विकास कार्य तीव्र गति के लिए किया जाएगा। इसी के तहत नगर निगम के मेयर कुंदन गोगिया ने कहा कि नगर निगम शहर की विकास गति में पूरी तेजी से काम कर रही है। इसके अलावा जहां पर उसको भी सुधार दिया जाएगा आना और हम अपनी जिम्मेदारी को पूरी ईमानदारी से निभाएंगे।
पीने का साफ पानी,
ਸਰ, ਬੜਾ ਬੁਰਾ ਹਾਲ ਸੀ ਪਟਿਆਲੇ ਦੀਆਂ ਸੜਕਾਂ ਦਾ, ਅੱਜ ਤੁਸੀਂ ਉਦਘਾਟਨ ਕਰਨ ਆਏ ਹੋ, ਸ਼ੁਰੂਆਤ ਕਰ ਰਹੇ ਹੋ, ਕੀ ਕਹਿਣਾ?
ਸਰ ਦੇਖੋ, ਬੁਰਾ ਹਾਲ ਜਿਹੜਾ ਸੀ ਉਹ ਇੱਕ ਅਸੀਂ ਕਾਸਟ ਜਿਹੜੀ ਪੇ ਕਰਦੇ ਹਾਂ ਡਿਵੈਲਪਮੈਂਟ ਦੀ, ਕੋਲੈਟਰਲਸ ਹਮੇਸ਼ਾ ਹੁੰਦੇ ਨੇ। ਅਸੀਂ ਜਿਹੜਾ ਇਹ ਤਾਂ ਨਹੀਂ ਵੀ ਸੜਕਾਂ ਪੱਟ ਪੱਟ ਕੇ ਛੱਡਤੀਆਂ, ਕੰਸੋਲੀਡੇਸ਼ਨ ਲਈ ਵੇਟ ਕਰ ਰਹੇ ਸੀ, ਕੰਪੈਕਸ਼ਨ ਦੀ ਵੇਟ ਹੁੰਦੀ ਹੈ, ਟੈਕਨੀਕਲ ਗੱਲਾਂ ਨੇ, ਲੰਬਾ ਪ੍ਰੋਜੈਕਟ ਹੈ। ਪਰ ਜਦੋਂ ਹੁਣ ਸਮਾਂ ਖੁੱਲ੍ਹਿਆ, ਮੌਸਮ ਖੁੱਲ੍ਹ ਗਿਆ, ਸਾਨੂੰ ਟਾਈਮ ਮਿਲ ਗਿਆ, ਹੁਣ ਅਸੀਂ ਇਸ ਅਪੋਰਚੁਨਿਟੀ ਨੂੰ, we have grabbed opportunity with both our hands. ਅਸੀਂ 800 ਫੀਟ ਦਾ ਜਿਹੜਾ ਇਹ ਭਰਪੂਰ ਗਾਰਡਨ ਦਾ ਜਿਹੜਾ ਬੜਾ ਪੌਸ਼ ਇਲਾਕਾ ਹੈ, ਤੁਹਾਨੂੰ ਪਤਾ ਵੀ ਨਫੀਸ ਲੋਕ ਰਹਿੰਦੇ ਨੇ, ਐਜੂਕੇਟਡ ਕਲਾਸ ਇੱਥੇ ਰਹਿੰਦੀ ਹੈ, ਉਹਨਾਂ ਦੀਆਂ ਜਿਹੜੀਆਂ ਨੇ ਹੁਣ ਇਹ ਸੜਕਾਂ ਜਿਹੜੀਆਂ ਅੱਜ ਐਂਡ ਟੂ ਐਂਡ ਜਿਹੜੀਆਂ ਸੜਕ ਬਣ ਜਾ ਰਹੀ ਹੈ ਤੇ 15 ਲੱਖ ਰੁਪਇਆ ਅਸੀਂ ਜਿੱਥੇ ਇਸ ਰੋਡ ਤੇ ਲਗਾਵਾਂਗੇ, ਉਸ ਤੋਂ ਇਲਾਵਾ ਮੇਅਰ ਸਾਹਿਬ ਦੀ ਕਿਰਪਾ ਨਾਲ 5 ਲੱਖ ਰੁਪਇਆ ਅਸੀਂ ਇੱਥੇ ਪਾਰਕ ਦੀ ਡਿਵੈਲਪਮੈਂਟ ਵਾਸਤੇ ਵੀ ਦੇ ਰਹੇ ਹਾਂ ਜੀ। ਸੋ ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ ਕਿ ਦੇਰੀ ਜ਼ਰੂਰ ਹੋਈ ਹੈ, ਸਾਨੂੰ ਖੇਦ ਵੀ ਬਹੁਤ ਹੈ, ਬਟ ਮਜਬੂਰੀਆਂ ਸੀਗੀਆਂ। ਦੇਖੋ, ਡਿਵੈਲਪਮੈਂਟ ਪ੍ਰੋਜੈਕਟ 500 ਕਰੋੜ ਦਾ ਪ੍ਰੋਜੈਕਟ ਹੋਵੇ, ਕੰਪਲੀਸ਼ਨ ਲਈ ਟਾਈਮ ਲੱਗਦਾ ਹੈ। ਤੇ ਅੱਜ ਜਿਹੜਾ ਹੈ ਉਹ ਜਿੱਥੇ 300 ਦੇ ਵਿੱਚੋਂ 250 ਦੇ ਕਰੀਬ ਪਾਈਪਲਾਈਨ ਵਿਛ ਚੁੱਕੀ ਹੈ, ਉਸ ਦੇ ਨਾਲ ਨਾਲ ਹੁਣ ਅਸੀਂ ਜਿਹੜਾ ਰੋਡਸ ਦਾ ਵੀ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਸ਼ਹਿਰ ਵਿੱਚ।
ਸਰ, ਸਾਹਮਣੇ ਸਾਬਕਾ ਮੁੱਖ ਮੰਤਰੀ ਦਾ ਘਰ ਹੈ, ਉਹਨਾਂ ਦੇ ਵੀ ਜਿਹੜੀ ਸੜਕ ਆ, ਉਹ ਵੀ ਬਣਵਾ ਦਿਓ ਕਹਿੰਦੇ ਆ।
ਬਣ ਜਾਏਗੀ, ਕਿਉਂ ਨਹੀਂ ਬਣੇਗੀ ਸਰ, ਸਾਡੇ ਸਤਿਕਾਰਯੋਗ
ਸੱਦਾ ਪੱਤਰ ਦਿੱਤਾ ਸੀ ਜੀ ਵੈਸੇ ਤੁਸੀਂ ਵਿਰੋਧੀ ਧਿਰ ਦੇ?
ਜੋਸ਼ੀ ਸਾਹਿਬ, ਤੁਸੀਂ ਮਸਖਰੀਆਂ ਨਾ ਕਰੋ।
ਕੋਈ ਗੱਲ ਨਹੀਂ, ਸ਼ੁਰੂ ਕਰ ਲਿਆ। ਅੱਜ ਸਤਿਕਾਰਯੋਗ MLA ਸਾਹਿਬ, ਮੇਰੇ ਕੌਂਸਲਰ ਸਾਹਿਬਾਨ, ਅੱਜ ਅਸੀਂ ਭਰਪੂਰ ਗਾਰਡਨ ਰੋਡ ਦਾ ਉਦਘਾਟਨ ਕਰ ਰਹੇ ਹਾਂ, ਕਿਉਂਕਿ ਮੌਸਮ ਦੀ ਨਜ਼ਾਕਤ ਨੂੰ ਦੇਖਦੇ ਹੋਏ 2 ਮਹੀਨੇ ਦਾ ਕਾਰਪੋਰੇਸ਼ਨ ਕੰਮ ਨਹੀਂ ਕਰ ਸਕੀ। ਅਸੀਂ ਇਸ ਕਰਕੇ ਹੁਣ ਪਹਿਲ ਦੇ ਆਧਾਰ ਤੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ, ਹੁਣ ਮੈਂ ਸਵੇਰੇ ਆਪਣਾ ਥਾਪਰ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆਇਆ, ਉਹ 80 ਲੱਖ ਦਾ ਸੜਕ ਦਾ ਉਦਘਾਟਨ ਸੀਗਾ, ਉਹਦਾ ਵੀ ਕਰਕੇ ਆਇਆ। ਬਾਕੀ ਵੀ ਜਿਹੜੇ ਕੰਮ ਹੈਗੇ ਪਹਿਲ ਦੇ ਆਧਾਰ ਤੇ ਹੋਣਗੇ। 2 ਮਹੀਨੇ ਦੇ ਵਿੱਚ ਪਟਿਆਲੇ ਦੀ ਨੁਹਾਰ ਬਦਲ ਦਾਂਗੇ, ਮਗਰ ਟਾਈਮ ਚਾਹੀਦਾ ਸੀਗਾ, ਇਸ ਕਰਕੇ ਟਾਈਮ ਕਰਕੇ ਦੇਰੀ ਜ਼ਰੂਰ ਹੋ ਗਈ ਹੈ, ਮਗਰ ਨੀਤ ਔਰ ਨੀਅਤ ਆਮ ਆਦਮੀ ਪਾਰਟੀ ਦੀ ਬਿਲਕੁਲ ਸਾਫ਼।
ਮੇਅਰ ਸਾਹਿਬ, ਸੀਵਰੇਜ ਦਾ ਬਹੁਤ ਬੁਰਾ ਹਾਲ ਹੈ। 35 ਨੰਬਰ ਵਾਰਡ ਦੀ ਗੱਲ ਕਰ ਲਈਏ, ਉੱਥੇ ਬੱਚਿਆਂ ਨੂੰ ਸਕੂਲ ਜਾਣ 'ਚ ਦਿੱਕਤ ਹੈ। ਲੋਕ ਕਹਿੰਦੇ ਅਸੀਂ ਘਰ ਵੇਚਣ ਨੂੰ ਮਜਬੂਰ ਹਾਂ।
ਦੇਖੋ, ਐਸਾ ਹੈ, ਸੀਵਰੇਜ ਲਾਈਨਾਂ ਜਿਹੜੀਆਂ ਹੈਗੀਆਂ ਪੁਰਾਣੀਆਂ ਪਈਆਂ ਵੀ ਹੈਗੀਆਂ, ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਪੁਰਾਣੀਆਂ ਕੱਢ ਕੇ ਨਵੀਆਂ ਸੀਵਰੇਜ ਲਾਈਨਾਂ ਪਾਈਆਂ ਜਾਣ, ਕਿਉਂਕਿ ਕਪੈਸਿਟੀ ਸੀਗੀ ਘੱਟ ਉਹਨਾਂ 'ਚ, ਇਸ ਕਰਕੇ ਪਾਣੀ ਓਵਰਫਲੋ ਕਰ ਦਿੰਦਾ। ਉਹ ਵੀ ਸਾਡੇ ਧਿਆਨ ਦੇ ਵਿੱਚ ਹੈ, ਉਹਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਹੱਲ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਪੂਰਾ ਵੀ ਕਿਉਂਕਿ ਸ਼ਹਿਰ ਸਾਡਾ ਆਪਣਾ ਹੈ, ਅਸੀਂ ਇਸ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਹੈਗਾ ਔਰ ਤੁਹਾਡਾ ਸਹਿਯੋਗ ਵੀ ਚਾਹੀਦਾ ਹੈ। ਜਿਵੇਂ ਵੀ ਸਾਡੇ ਕੋਲ ਕੋਈ ਵੀ ਕੰਪਲੇਨ ਆਉਂਦੀ ਹੈ, ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਦੇ ਹਾਂ।
ਤੁਹਾਡੇ ਤੋਂ ਤੇ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਬੜੀ ਉਮੀਦ ਹੈ, ਪਰ ਲੇਟ ਹੋਇਆ ਲੱਗਦਾ ਮਾਮਲਾ।
ਦੇਖੋ, ਐਸਾ ਹੈ ਵੀ 8 ਮਹੀਨੇ ਹੋਏ ਹੈ ਕਾਰਪੋਰੇਸ਼ਨ ਬਣੀ ਨੂੰ। ਪਹਿਲਾਂ ਜਿਹੜਾ ਕੰਮ ਸੀਗਾ ਸਲੋ ਸੀਗਾ। ਅਸੀਂ ਆਉਣ ਤੋਂ ਬਾਅਦ MLA ਸਾਹਿਬ ਦੇ ਨਾਲ ਰਲ ਕੇ, ਮੰਤਰੀ ਸਾਹਿਬ ਵੀ ਸਾਡੇ ਪਟਿਆਲਾ ਦੇ ਹੈ, ਅਸੀਂ ਰਲ ਕੇ ਫੰਡ ਵੀ ਲੈ ਰਹੇ ਹਾਂ ਔਰ ਕੰਮ ਵੀ ਕਰ ਰਹੇ ਹਾਂ। Thank you very much.
ਸੋ ਬਿਲਕੁਲ ਸੜਕਾਂ ਦੇ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋਇਆ, ਤੁਹਾਡੇ ਵਾਰਡ ਤੋਂ ਸ਼ੁਰੂ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਾਫੀ ਪ੍ਰੋਲੋਂਗ ਕੰਮ ਸੀ ਕਿਉਂਕਿ ਐਲਐਨਟੀ ਆਪਣੇ ਕੰਮ ਦੇ ਵਿੱਚ ਡਿਲੇਡ ਹੋਇਆ, ਬਹੁਤ ਡਿਲੇਡ ਪ੍ਰੋਜੈਕਟ ਕਹਿ ਸਕਦਾ, ਪਰ ਦੇਰ ਆਏ ਦਰੁਸਤ ਆਏ ਕਿਵੇਂ ਵੀ ਲੱਗਦਾ, ਕਿਉਂਕਿ ਬਰਸਾਤਾਂ ਵੀ ਇਸ ਵਾਰ ਜ਼ਿਆਦਾ ਸੀ ਔਰ ਜ਼ਿਆਦਾ ਦੇਰ ਲੰਬੀਆਂ ਚੱਲੀਆਂ ਨੇ। ਚਲੋ ਸਾਨੂੰ ਮੌਕਾ ਤੇ ਟਾਈਮ ਵੀ ਮਿਲ ਗਿਆ ਸੜਕਾਂ ਨੂੰ ਦੱਬਣ ਦਾ, ਕੰਪਰੈਸ਼ਨ ਦਾ ਜੋ ਸੀਗਾ ਇਹਦੇ ਵਿੱਚ ਬਰਸਾਤ ਦੇ ਕਰਕੇ। ਪਰ ਹੁਣ ਰੈਗੂਲਰ ਹੀ ਤੁਹਾਨੂੰ ਪਤਾ ਲੁੱਕ ਦੇ ਕੰਮ ਜਿਹੜੇ ਨੇ ਇਹ ਸਾਲ ਦੇ 2-3 ਮਹੀਨੇ 'ਚ ਹੀ ਹੋ ਸਕਦੇ ਨੇ। ਆ ਬੜਾ ਅਪਰੋਪਰੀਏਟ ਟਾਈਮ ਹੈ ਜਿਹਦੇ ਵਿੱਚ ਲੁੱਕ ਦਾ ਕੰਮ ਹੋ ਰਿਹਾ ਔਰ ਮੈਂ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ, ਜਦੋਂ ਮੈਂ ਪਹਿਲੀ ਵਾਰ 2012 ਚ ਜਦੋਂ ਕਾਉਂਸਲਰ ਬਣਿਆ ਤਾਂ 2012 ਦੀ ਹੀ ਸੜਕ ਬਣਾਈ ਸੀ। ਉਸ ਤੋਂ ਬਾਅਦ ਕਿਸੇ ਸਰਕਾਰ ਵੱਲੋਂ, ਕਿਸੇ ਐਮਸੀ ਵੱਲੋਂ, ਉਸ ਤੋਂ ਬਾਅਦ ਜਿਹੜੇ ਆ ਕੇ ਗਏ ਇਸ ਇਲਾਕੇ ਤੋਂ, ਉਹਨਾਂ ਵੱਲੋਂ ਕੋਈ ਡਿਵੈਲਪਮੈਂਟ ਨਹੀਂ ਹੋਈ। ਤੇ ਅੱਜ ਫਿਰ 2025 ਦੇ ਵਿੱਚ ਮੈਨੂੰ, ਮੇਰੇ ਵਾਈਫ ਨੂੰ, ਰਮਨਪ੍ਰੀਤ ਕੌਰ, ਜੋ 43 ਨੰਬਰ ਵਾਰਡ ਤੋਂ ਅਸੀਂ ਐਮਸੀ ਦੀ ਸੇਵਾ ਕਰ ਰਹੀ ਹੈ ਮੇਰੇ ਵਾਈਫ, ਸਾਨੂੰ ਫਿਰ ਮੌਕਾ ਮਿਲਿਆ ਤੇ ਸਾਨੂੰ ਖੁਸ਼ਕਿਸਮਤ ਆ ਕਿ ਦੁਬਾਰਾ ਇਹ ਸਾਡੇ ਹੱਥੋਂ ਹੀ ਦੁਬਾਰਾ ਹੋ ਰਿਹਾ। ਔਰ ਪਟਿਆਲੇ ਦੇ ਸਾਡੇ MLA ਅਜੀਤ ਪਾਲ ਸਿੰਘ ਜੀ ਕੋਹਲੀ ਤੇ ਮੇਅਰ ਕੁੰਦਨ ਗੋਗੀਆ, ਇਹਨਾਂ ਵੱਲੋਂ ਇਨੀਸ਼ੀਏਟਿਵ ਸੀਗਾ ਤੇ ਹੁਣ ਇਹ ਸਾਰੀਆਂ ਸੜਕਾਂ ਜਿਹੜੀਆਂ ਨੇ, ਕਿਉਂਕਿ ਸ਼ੁਰੂਆਤ ਵਾਰਡ ਦੇ ਵਿੱਚ ਜਿਹੜੀ ਹੈ 20 ਕਰੋੜ ਦਾ ਜਦੋਂ ਹੋਇਆ ਸੀਗਾ ਤਾਂ ਮੋਦੀ ਕਾਲਜ ਸਾਡੇ ਵਾਰਡ ਤੋਂ ਸ਼ੁਰੂ ਹੋਇਆ ਸੀ, ਅੱਜ ਇੱਥੇ ਕਲੋਨੀ ਦਾ ਹੋ ਗਿਆ ਔਰ ਇਸ ਤੋਂ ਬਾਅਦ ਮੋਦੀ ਕਾਲਜ ਦੀ ਸੜਕ ਤੇ ਸ਼ਹਿਰ ਦੀਆਂ ਸਾਰੀਆਂ ਸੜਕਾਂ ਦੁਬਾਰਾ ਠੀਕ ਹੋਣ ਜਾ ਰਹੀਆਂ।
ਕਿੰਨਾ ਬਜਟ ਇਸ ਵਾਸਤੇ ਪਾਸ ਹੋਇਆ ਜੀ?
ਦੇਖੋ ਜੀ, ਇਸ ਸੜਕ ਦਾ 15 ਲੱਖ ਦਾ ਇਸ ਕਾਲੋਨੀ ਦਾ, ਉਸ ਤੋਂ ਬਾਅਦ ਮੋਦੀ ਕਾਲਜ ਦੀ ਹੈ 13-14 ਲੱਖ ਦਾ ਉੱਧਰ ਵੀ ਹੈ। ਅਲੱਗ-ਅਲੱਗ ਏਰੀਆ ਨੇ, 20 ਕਰੋੜ ਦੇ ਵਿੱਚ ਬਹੁਤ ਸੜਕਾਂ ਨੇ ਸ਼ਹਿਰ ਦੀਆਂ ਜਿਹੜੀਆਂ ਹੋ ਜਾਣਗੀਆਂ।
ਕੋਈ ਐਸਾ ਪਲਾਨ ਹੈ ਜਿਹੜਾ ਤੁਹਾਡੇ ਜ਼ਿਹਨ ਦੇ ਵਿੱਚ ਹੈ ਪਰ ਹਜੇ ਤੱਕ ਕਾਗਜ਼ਾਂ ਦੇ ਵਿੱਚ ਨਹੀਂ ਆਇਆ, ਤੁਸੀਂ ਆਪਣੇ ਵਾਰਡ ਲਈ ਕਰਨਾ ਚਾਹੁੰਦੇ ਹੋ?
ਦੇਖੋ, ਮੇਰੇ ਆਲਰੇਡੀ ਜੇ ਮੈਂ ਕੰਮ ਕਹਾਂ, ਕਿਉਂਕਿ ਮੈਂ ਕੋਈ ਪਹਿਲੀ ਵਾਰ ਕਾਉਂਸਲਰ ਨਹੀਂ ਬਣਿਆ, ਲਗਾਤਾਰ ਅਸੀਂ ਤੀਜੀ ਵਾਰ ਹੈ ਤੇ ਤੀਜੀ ਵਾਰ ਦੇ ਵਿੱਚ ਸਾਡੇ ਵੱਲੋਂ ਆਪਣੇ ਨਵੇਂ ਪੁਰਾਣੇ ਵਾਰਡ ਵਿੱਚ ਕੰਮ ਚ ਕਰਦੇ ਜਾ ਰਿਹਾ। ਪਰ ਨਵੇਂ ਵਾਰਡ ਦੇ ਇਲਾਕੇ 'ਚ ਰਘੂ ਮਾਜਰਾ ਜਿਹੜਾ ਹੈਗਾ, ਜਿੱਥੇ ਮੈਂ ਗੁਰਦੁਆਰਾ ਜੰਗੀ ਜਥਾ ਹੈ ਤੇ ਧਰਮਸ਼ਾਲਾ ਜਿਹੜੇ ਉਹਦੇ ਨੇੜੇ ਤੇੜੇ ਕੰਬੋਜ ਧਰਮਸ਼ਾਲਾ ਦੇ ਤੇ ਪੀਪਲ ਵਾਲੀ ਗਲੀ, ਉੱਥੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ। ਸੀਵਰੇਜ ਉਹ ਮੈਂ ਹੁਣ ਤੁਹਾਨੂੰ ਦੱਸਿਆ ਵੀ 8-9 ਮਹੀਨਿਆਂ ਤੋਂ ਅਸੀਂ ਕਾਉਂਸਲਰ, ਪਰ ਜੋ ਹੁਣ 9 ਮਹੀਨਿਆਂ 'ਚ ਮੈਂ ਵਾਚ ਕੀਤਾ, ਉਹਦੇ ਵਿੱਚ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਔਰ ਬਹੁਤ ਜਲਦੀ ਸਾਰੀਆਂ ਸੀਵਰੇਜ ਦੀਆਂ ਲਾਈਨਾਂ ਜਿੱਥੇ ਲੋੜੀਂਦੀਆਂ ਨੇ, ਜਿੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਕੰਪਲੇਂਟਾਂ ਵਾਰ-ਵਾਰ ਆਉਂਦੀਆਂ ਨੇ ਤਾਂ ਸਮਝ ਆ ਜਾਂਦੀ ਹੈ ਵੀ ਪ੍ਰੋਬਲਮ ਕੀ ਆ ਰਹੀ ਹੈ। ਉੱਥੇ ਸੀਵਰੇਜ ਦੀਆਂ ਲਾਈਨਾਂ ਜਿਹੜੀਆਂ ਪੁਰਾਣੀਆਂ ਨੇ, ਲੋਕਾਂ ਦਾ ਜਿਹੜਾ ਪ੍ਰੈਸ਼ਰ ਜ਼ਿਆਦਾ, ਹੁਣ ਲੋਕ ਵਸੋਂ ਜ਼ਿਆਦਾ ਹੋ ਗਈ ਹੈ, ਸੋ ਇਸ ਕਰਕੇ ਉੱਥੇ ਬਹੁਤ ਜਲਦੀ ਸੀਵਰੇਜ ਦਾ।
ਸੋ ਬਿਲਕੁਲ ਤੁਹਾਡੇ ਵਾਰਡ ਵਿੱਚ ਦੇਖਿਆ ਸੀਵਰੇਜ ਜਿਹੜੀ ਪ੍ਰੋਬਲਮ, ਪਹਿਲਾਂ ਸੀਵਰੇਜ ਠੀਕ ਕਰਾ ਕੇ ਫਿਰ ਇਹ ਸੜਕਾਂ ਬਣਵਾਓ।
ਨੈਚੁਰਲੀ ਨਹੀਂ, ਜਿੱਥੇ ਇਹ ਵਾਲੀ ਸੜਕਾਂ ਨੇ, ਇਹ ਤਾਂ ਮੇਨ ਰੋਡਸ ਨੇ।
ਨਹੀਂ, ਇਹ ਨਹੀਂ, ਬਸ ਜਿੱਥੇ ਸੀਵਰੇਜ ਦੀ ਪ੍ਰੋਬਲਮ ਉੱਥੇ,
ਹਾਂਜੀ ਹਾਂ, ਉਹ ਤਾਂ ਹੈ ਹੀ ਹੈ ਜੀ। ਦੇਖੋ, ਜਦੋਂ ਸੜਕ ਪੱਟੀ ਜਾਣੀ ਹੈ ਜਾਂ
ਕਿਉਂਕਿ ਲੋਕਾਂ ਦਾ ਹਮੇਸ਼ਾ ਇਹ ਓਬਜੈਕਸ਼ਨ ਰਹਿੰਦੀ ਹੈ ਕਿ ਸੜਕਾਂ ਬਣਾ ਦਿੰਦੇ ਆ, ਨਾਲੇ ਪੱਟ ਦਿੰਦੇ ਆ।
ਨਹੀਂ, ਮੈਂ ਇਹ ਕਦੇ ਨਹੀਂ ਹੋਣ ਦਿੱਤਾ ਜੀ। ਪਹਿਲਾਂ ਸੀਵਰੇਜ ਦਾ ਪਾਣੀ ਦਾ ਕਨੈਕਸ਼ਨ ਹੋ ਜਾਣਗੇ, ਸਾਰਾ ਕੁਝ ਠੀਕ ਹੋਣ ਤੋਂ ਬਾਅਦ ਫਿਰ ਉਹਨੂੰ ਜਿਹੜੀ ਹੈ ਸੜਕਾਂ ਬਣਾਈਆਂ ਜਾਣਗੀਆਂ। ਔਰ ਉਹ ਵਾਅਦਾ ਹੈ ਕਿ ਜਿੱਥੇ ਲੋੜ ਹੋਏਗੀ ਹੁਣ ਕੰਕਰੀਟ ਦੀ ਬਣਾਵਾਂਗੇ, ਹੁਣ ਟਾਈਲਾਂ ਵਾਲੀ ਨਹੀਂ ਬਣਾਵਾਂਗੇ।
ਠੀਕ ਹੈ, thank you.
ਠੀਕ।